ਜੀ ਨਾਮ ਮੇਰਾ ਸਰਜੀਤ ਸਿੰਘ ਜੀ ਸਰਜੀਤ ਸਿੰਘ ਜੀ ਕੀ ਗੱਲ ਕੀ ਹੋਈ ਹੈ ਗੱਲ ਤੇ ਕੁਝ ਨਹੀਂ ਪਤਾ ਨਹੀਂ ਇਹਦੇ ਅੰਦਰ ਮੈਡੀਸਨ ਦੇਣ ਨੇ ਤੇ ਬਾਹਰੋਂ ਇਦਾਂ ਆਵਾਜ਼ ਆਈ ਪਟਾਕਿਆਂ ਦੀ ਮੈਂ ਪਿੱਛੇ ਆਂ ਤਾਂ ਫੜਾ ਫੜ ਗਿਆ ਤੇ ਬਾਹਰੋਂ ਇੱਕ ਲੜਕਾ ਜਿਹੜਾ ਉਹਨੇ ਆਣ ਕੇ ਮੈਂ ਤਾਂ ਪਿਸਤੌਲ ਹੱਥੀ ਵਿਖਿਆ ਛੇ ਮੁੰਡਾ ਸੀ ਕਾਲੇ ਰੰਗ ਦਾ ਤੇ ਉਹ ਗੋਲੀਆਂ ਚਲਾ ਕੇ ਬੜਾ ਫੜ ਚੱਲ ਗਏ ਮੈਂ ਅੰਦਰ ਜਿਹੜੇ ਅੱਗੇ ਬੱਚੇ ਬਿਠੇ ਸੀ ਉਹ ਭੱਜੇ ਭੱਜੇ ਪਿੱਛੇ ਨੂੰ ਆਏ ਮੈਂ ਤਾਂ ਪਿੱਲੂ ਮੈਨੂੰ ਤਾਂ ਪਤਾ ਨਹੀਂ ਕੀ ਹੋਇਆ ਮੈਂ ਹਟਾ ਕੇ ਚੱਲੇ ਆ ਮੈਂ ਦੇਖਣਾ ਤੇ ਉਹਨਾਂ ਦੇ ਵੀ ਗੋਲੀ ਲੱਗੀ ਮੁੰਡੇ ਨੂੰ ਗੋਲੀ ਲੱਗੀ ਉਹ ਸਾਡੇ ਬੁੱਢੇ ਤੇ ਤੂੰ ਗੋਲੀਆਂ ਜਾ ਰਹੀ ਹੈ ਪਤਾ ਨਹੀਂ ਬਾਹਰ ਮਹੀਂ ਬਾਹਰ ਹੈ ਅੰਦਰ ਤੇ ਹੰਦ ਦਵਾਈ ਲੈ ਪੀਸ਼ੈਂਟ ਬਿਟੇ ਆ ਤਿੰਨ ਚਾਰ ਜਣੇ ਦਵਾਈ ਲੈਣ ਦੇ ਇੱਕੋ ਜਣੇ ਵੇਖਿਆ ਜਿਹੜਾ ਚਲਾਉਣ ਦੇ ਆ ਸਾਹਮਣੇ ਪਿਸਤੌਲ ਫੜਿਆ ਹੋਣੀ ਸਾਹਮਣੇ ਦੁਕਾਨ ਤੋਂ ਮਤਲਬ ਗੋਲੀ ਚਲਾਈ ਇਹਨੇ ਕਿੰਨੇ ਘਿਹਾਰ ਤੇ ਕੋਈ ਬੰਦੇ ਹਿਾਰ ਤੇ ਇੱਕੋ ਹੀ ਵੇਖਿਆ ਮੈਂ ਤੇ ਹੁਣ ਬਾਕੀ ਪਤਾ ਨਹੀਂ ਪਹਿਲੋਂ ਕਹਿੰਦੇ ਇਹਨੂੰ ਵੀ ਚੱਲਿਆ ਮੈਂ ਪਿੱਛੇ ਹੀ ਦਵਾਈ ਲੈਣ ਗਿਆ ਤੇ ਆਉਂਦੀ ਉਨੀ ਚਿਰ ਨੂੰ ਜਿਹਦੇ ਗੋਲੀਆਂ ਹੋ ਜੀ ਉਹ ਕੌਣ ਆ ਇਹਦੇ ਗੋਲੀਆਂ ਵਧੀ ਉਹ ਮੁੰਡਾ ਆਪਣੀ ਕੋਈ ਦੁਕਾਨ ਤੇ ਕੰਮ ਕਰਦਾ ਅੱਛਾ ਸਾਹਿਲ ਤੇ ਕੀ ਗੱਲ ਕੋਈ ਰੰਜਿਸ਼ਤਾ ਮਾ ਨਾ ਕੋਈ ਰੰਜਿਸ਼ ਨਹੀਂ ਜੀ ਕਿਸੇ ਨਾਲ ਰੰਜਿਸ਼ ਤਾਂ ਤੇ ਆਉਣੇ ਪਤਾ ਲੱਗਾ ਕਿ ਅਸੀਂ ਆਪਣੇ ਧਿਆਨ ਦਵਾਇ ਦੇਣ ਨੇ ਕੋਈ ਗੱਲ ਨਹੀਂ ਹੁਣ ਮੁੰਡੇ ਦੀ ਹਾਲਾਤ ਹਾਲਾਤ ਉਹਨੂੰ ਉੱਥੇ ਉੱਠਿਆ ਵਾ ਹੁਣ ਦੇਖੋ ਮਤਲਬ ਉਹਨੂੰ ਐਡਮਿਟ ਕਰਾਇਆ ਉੱਥੇ ਅਮਰੀਕੈਂਸੀ ਜੀ ਉਹਨਾਂ ਨੇ ਧਿਆਨ ਮੂਰ ਸਾਰਾ ਕੋਈ ਆਪਣੀ ਕਾਰਵਾਈ ਸ਼ੁਰੂ ਕੀਤੀ ਹੁਣ ਕਿੰਨੀਆਂ ਕੁ ਗੋਲੇ ਚੱਲਿਆ ਗੋਲੇ 4 ਚੱਲੀਆਂ ਜੀ ਇਹਨ ਦੇ ਖੋਲ ਲੱਗ ਗਿਆ ਲੋਕਾਂ ਨੇ ਬਫੜਾਏ ਬਾਜ਼ਾਰ ਚ ਕੀ ਮੰਗ ਕਰਤੀ ਮੰਗ ਇਹੋ ਕਰਦੇ ਵੀ ਹੁਣ ਆਪ ਦੇਖੋ ਜਿਹੜੀ ਕਾਰਵਾਈ ਹੋੜੀ ਮਰੀ ਆ ਪੀ ਨਹੀਂ ਜੱਗੀ ਮਤਲਬ ਨਤ ਮੜ ਗਈ ਦੀ ਸਾਨੂੰ ਸਾਹ ਮਿਲਣੇ ਚਾਹੀਦੇ ਤਾਂ ਲੱਗੀ ਏਦਾਂ ਕੱਲ ਨੂੰ ਕੋਈ ਵੀ ਕਿਤੇ ਵੀ ਚਲੋ ਸਾਡੇ ਤੇ ਆ ਤਲੂ ਕੀ ਹੋ ਤਾ ਸਕਦਾ ਨਾਮ ਜੀ ਪਰਮੇਂਦਰ ਸਿੰਘ ਪੰਨਾ ਜੀ ਮੈਡੀਕਲ ਸਟਾਫ ਦੇ ਵੀ ਗੁੜੀ ਚਲੀ ਕੀ ਗੱਲੇ ਇਹ ਤੇ ਬਹੁਤ ਦੇਖੋ ਮੰਦਭਾਗੀ ਕਟਨਾ ਹੀ ਆ ਇੱਕ ਨੌਜਵਾਨ ਲੜਕਾ ਸੀ ਅੰਦਰ ਹੋਰ ਵੀ ਚਾਰ ਪੰਜ ਸਟਾਫ ਦੇ ਮੈਂਬਰ ਕੰਮ ਕਰਦੇ ਸੀ ਤੇ ਨੌਜਵਾਨ ਲੜਕੇ ਦੇ ਦੋ ਗੋਲੀਆਂ ਲੱਗੀਆਂ ਇੱਕ ਉਹਦੀ ਗਰਦਨ ਤੇ ਆ ਇੱਕ ਉਹਦੇ ਸਟਮੈਚ ਦੇ ਥੱਲੇ ਪਾਰਸੇ ਕਿੰਨੇ ਬੰਦੇ ਆਏ ਗੁਜਰੂ ਨੇ ਗੁੜੀ ਕਿੰਨੇ ਐਕਚੁਅਲੀ ਮੈਂ ਨਾ ਹੋਰ ਉਹਦੋਂ ਜਦੋਂ ਮੈਨੂੰ ਕੋਲਾ ਹੀ ਮੌਸਲ ਇਮੇਜਲੀ ਪਹੁੰਚਿਆ ਨਾ ਬੰਦਿਆਂ ਦਾ ਤਾਂ ਮੈਨੂੰ ਨਹੀਂ ਪਤਾ ਵੀ ਕਿੰਨੇ ਹੈਗੇ ਕਿ ਨਹੀਂ ਹੈਗੇ ਪਰ ਚੱਕਰਿਆ ਜੋ ਸਾਡੇ ਪਿੰਡ ਦੇ ਵਿੱਚ ਕਟਨਾ ਹੀ ਅੱਜ ਤੱਕ ਹੱਤਬਾ ਇਹ ਫਸਟ ਫਸਟ ਚਾਂਸ ਆਇਆ ਖੜੇ ਮੈਂ ਉਹਦੇ ਤੇ ਹਲਾ ਰਿਹਾ ਕਿ ਠੀਕ ਆ ਮੁੰਡਾ ਵੈਸੇ ਫੋਨ ਦੇ ਗੱਲ ਹੋਈ ਉਹਦੀ ਮਸਲ ਨਾ ਮੇਰੀ ਤੇ ਮੁੰਡੇ ਦੀ ਹਾਲਤ ਵੈਸੇ ਸਟੇਬਲੀ ਆ ਬਾਕੀ ਵੇਖੋ ਹੁਣ ਗੋਲੀਆਂ ਮਾਰਾ ਉਹਨੇ ਤਿੰਨ ਗੋਲੀਆਂ ਦੋਵੇ ਹਾਂਜੀ ਗੋਲੀਆਂ ਕਿੱਥੇ ਹੋ ਕੇ ਮੁੰਡੇ ਨੂੰ ਗੋਲੀਆਂ ਦੇ ਇੱਕ ਗਰਦਨ ਤੇ ਆ ਇੱਕ ਉਹਦੇ ਆ ਪੇਟ ਤੇ ਉਹਦਾ ਕੀ ਨਾਮ ਏ ਮੁੰਡੇ ਦਾ ਨਾਮ ਕਬਲਜੀਤ ਸਿੰਘ ਜੀ ਕਿੰਨੀਆਂ ਕਿ ਗੋਲੀਆਂ ਚਲਾ ਜਾਂਦਾ ਨੇ ਚਾਰ ਫਾਇਰ ਹੋਏ ਜੀ ਟੋਟਲ ਮੁੰਮੂਲੇ 3:00 ਵਜੇ ਭਾਇਓ ਇਹ ਨਹੀਂ ਜੀ ਅੱਜ ਜੀ ਮੈਨੂੰ ਪਤਾ ਕੀ ਮੰਗ ਕਰਦੇ ਅਸੀਂ ਇਹ ਕਹਿੰਦੇ ਵੀ ਨਿਆਂ ਮਿਲਣਾ ਚਾਹੀਦਾ ਜਿਨ੍ਹਾਂ ਨੇ ਵੀ ਦੁਸ਼ਕਣੇ ਇਹ ਕੰਮ ਕੀਤਾ ਉਹਨਾਂ ਸਖਤੋ ਸਖਤ ਸਜ਼ਾ ਮਿਲੇ ਬਾਕੀ ਪੁਲਿਸ ਪਾਰਟੀ ਨੇ ਧਰਮਾਤ ਕਰਦੇ ਪੁਲਿਸ ਪਾਰਟੀ ਉਸੇ ਲਈ ਇਮੀਜਲੀ ਜਦੋਂ ਮੈਂ ਕੋਲਗੀ ਦੀ ਉਸੇ ਲਈ ਇੱਥੇ ਆ ਗਏ ਉਰਾ ਉੱਥੇ ਬਾਹਰੋਂ ਦੋ ਨੰਗੇ ਮੂੰਹ ਦੇ ਨੌਜਵਾਨ ਸੀ ਉਹਨਾਂ ਨੂੰ ਫਾਇਰ ਕੀਤਾ ਤੇ ਉਹਨੂੰ ਫਰਸਟ ਐਡ ਦੇ ਕੇ ਭੇਜਿਆ ਗਿਆ ਹਸਪਤਲ ਤੇ ਬਾਕੀ ਜਾਂਚ ਕਰ ਰਹੇ ਹੈ ਜਾਂਚ ਦਾ ਤਾਉਰ ਜੋ ਕਰ ਲੇਗੇ ਕਿੱਥੇ ਆਏਗੇ ਮੁਕਸਲਦੇ ਆਏ ਦੋ ਕਿੰਨੇ ਬੰਦੇ ਸੀ ਦੋ ਜੋ ਕਿੰਨੀਆਂ ਹੋੜੀਆਂ ਕਰ ਗਈਆਂ ਇਹਨੋਂ ਹੋਏ ਨੇ ਜੰਮੀ ਜਿਹੜੇ ਕੋਲੋਂ ਮਿਲ ਗਏ ਨੇ ਬਾਕੀ ਜਾਂਚ ਦਾ ਕੀ ਥੋੜਾ ਪਤਾ ਪਤਾ ਲੱਗਾ ਕੀ ਕੁਝ ਨਹੀਂ ਆਲੇ ਦੇਖੋ ਨਾ ਤਾਂ ਦੁਕਾਨਦਾਰ ਨੂੰ ਵੀ ਇਹੋ ਜੀ ਧਮਕੀ threat ਹੈ ਤੇ ਨਾ ਹੀ ਹਿੰਦ ਤੱਕ ਕੋਈ ਗੱਲ ਹੋਣ ਨੇ ਇਹਨਾਂ ਦੀ ਇਨਵੈਸਟੀਗੇਸ਼ਨ ਪਤਾ ਕਰਦੇ ਨੇ ਕਿ ਜਿਹੜੇ ਨੌਜਵਾਨ ਦੇ ਕੋਲੀਆਂ ਲੱਗੀਆਂ ਉਹ ਵੀ ਹਾਲਾਤ ਠੀਕ ਆ ਹਾਲਾਤ ਫਿਲਹਾਲ ਠੀਕ ਹੈ ਕਿਹੜੇ ਹਾਲਾਤ ਆਲੇ ਇਹਨਾਂ ਦੱਸਿਆ ਔਰ ਸਰ ਲੈ ਕੇ ਰਹੇ ਹੁਣ ਮੈਂ ਚੈੱਕ ਕਰਦਾ ਜੀ